ਅੱਜ ਅਸੀਂ ਚੰਦੂ ਵਡਾਲਾ ਪਿੰਡ 'ਚ ਆਏ ਹਾਂ। ਸਰਦਾਰ ਹਰਪਾਲ ਸਿੰਘ ਤੇ ਸਰਦਾਰ ਸਿਮਰਨਜੀਤ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਬਹੁਤ ਵੱਡਾ ਸਾਨੂੰ ਹੁੰਗਾਰਾ ਮਿਲਿਆ। ਇਹ ਬਿਲਕੁਲ ਪਿੰਡ ਜਿਹੜਾ ਹੈ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਆ। ਇਹ ਪਿੰਡ ਦੇ ਵਾਸੀਆਂ ਨੇ ਸਾਡਾ ਬਹੁਤ ਮਾਣ ਸਤਿਕਾਰ ਕੀਤਾ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਪਿਛਲੇ 70 ਸਾਲ ਤੋਂ ਪੰਜਾਬ ਨੂੰ ਲੁੱਟ ਰਹੀਆਂ ਨੇ, ਉਸੇ ਤਰ੍ਹਾਂ ਹੀ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵੀ ਇਹਨਾਂ ਨਾਲ ਰਲ ਕੇ ਉਹਨੇ ਵੀ ਪੰਜਾਬ ਬਰਬਾਦ ਕਰਤਾ ਹੈ। ਇਹ ਰਵਾਇਤੀ ਪਾਰਟੀਆਂ ਤੋਂ ਪੰਜਾਬ ਦੇ ਲੋਕ ਜਿਹੜੇ ਆ ਉਹ ਖਹਿੜਾ ਛੁਡਾਉਣਾ ਚਾਹੁੰਦੇ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇੱਕ ਵਾਰ ਤੁਸੀਂ ਸਾਨੂੰ ਜਿਹੜੀ ਇਹ ਸ਼ਕਤੀ ਬਖਸ਼ੋ। ਇਹ ਸ਼ਕਤੀ ਜਿਹੜੀ ਹੋਏਗੀ ਇਹ ਪੰਥ ਦੀ ਹੋਏਗੀ। ਇਹ ਸ਼ਕਤੀ ਜਿਹੜੀ ਹੋਏਗੀ ਇਹ ਉਹਨਾਂ ਡੁੱਲੇ ਹੋਏ ਖੂਨ ਦੀ ਹੋਏਗੀ ਜਿਹੜੇ ਸ਼ਹੀਦਾਂ ਨੇ ਇਹ ਧਰਤੀ ਤੇ ਕੌਮ ਲਈ ਜਿਹੜਾ ਹੈ ਉਹ ਆਪਣਾ ਖੂਨ ਡੋਲਿਆ ਹੈ। ਇਹ ਸ਼ਕਤੀ ਮਜਲੂਮ ਲੋਕਾਂ ਦੀ ਹੋਏਗੀ। ਇਹ ਸ਼ਕਤੀ ਪੰਥ ਦੇ ਪੰਜਾਬ ਨੂੰ ਜਿਨ੍ਹਾਂ ਨੇ ਉਜਾੜਿਆ ਹੈ, ਉਹਨਾਂ ਨੂੰ ਵੀ ਉਸੇ ਆਪਣੇ ਉਹਨਾਂ ਤੋਂ ਅਸੀਂ ਨਿਜਾਤ ਪਾਉਣ ਲਈ ਤੇ ਉਹਨਾਂ ਤੋਂ ਇਨਸਾਫ ਲੈਣ ਲਈ, ਜਿਨ੍ਹਾਂ ਨੇ ਪੰਜਾਬ ਨੂੰ ਉਜਾੜਿਆ ਹੈ ਉਹਨਾਂ ਤੋਂ ਵੀ ਉਸੇ ਤਰ੍ਹਾਂ ਹੀ ਇਨਸਾਫ ਲਿਆ ਜਾਏਗਾ ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਨੂੰ ਉਜਾੜਿਆ ਹੈ। ਇਹ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਜਿਹੜੀ ਹੈ ਇਹਨੂੰ ਫਿਰ ਅਸੀਂ ਉਸੇ ਤਰ੍ਹਾਂ ਹੀ ਜਿਹੜਾ ਖੁਸ਼ਹਾਲ ਬਣਾਉਣਾ ਚਾਹੁੰਦੇ ਆ, ਜਿਵੇਂ ਸਾਡੇ ਗੁਰੂਆਂ ਪੀਰਾਂ ਨੇ ਧਰਤੀ ਜਿਹੜੀ ਸਾਰੀ ਦੁਨੀਆ ਤੋਂ ਛੱਡ ਕੇ ਇੱਥੇ ਆਏ ਸੀ, ਇਸ ਕਰਕੇ ਆਏ ਸੀ ਕਿ ਇਹ ਸਭ ਤੋਂ ਖੁਸ਼ਹਾਲ ਧਰਤੀ ਸੀ। ਦੁਨੀਆ ਦੇ ਕਿਸੇ ਮੁਲਕ ਤੇ ਚੱਲ ਜਾਓ ਤੁਸੀਂ, ਇਹੋ ਜਿਹੀ ਧਰਤੀ ਪੰਜਾਬ ਵਰਗੀ ਤੁਹਾਨੂੰ ਕਿਤੇ ਨਹੀਂ ਮਿਲਦੀ। ਪੰਜ ਦਰਿਆਵਾਂ ਦੀ ਧਰਤੀ ਜਿੱਥੇ ਸਾਡੇ ਰਵਾਇਤੀ ਲੀਡਰਾਂ ਨੇ ਜਿਹੜਾ ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਬੀਜੇਪੀ ਹੈ, ਭਾਵੇਂ ਉਹ ਅਕਾਲੀ ਦਲ ਹੈ ਜਾਂ ਬੋਕਰ ਵਾਲੇ ਨੇ, ਇਹਨਾਂ ਨਸ਼ਿਆਂ ਦਾ ਪੰਜਵਾਂ ਦਰਿਆ ਜਿਹੜਾ ਇੱਥੇ ਵਗਾਇਆ। ਅਸੀਂ ਸ਼ਕਤੀ ਬਖਸ਼ੋ, ਅਸੀਂ ਉਹ ਨਸ਼ਿਆਂ ਨੂੰ ਜਿਹੜੀ ਹੈ ਠੱਲ ਪਵਾਵਾਂਗੇ ਕਿ ਨਸ਼ੇ ਜਿਹੜੇ ਇੱਥੋਂ ਖਤਮ ਹੋਣ। ਮੈਂ ਜਿੱਥੇ ਵੀ ਜਾਂਦਾ ਵਾਂ ਬਹੁਤ ਵੱਡੀ ਬੀਬੀਆਂ ਦੀ ਗਿਣਤੀ ਹੁੰਦੀ ਹੈ ਤੇ ਬੀਬੀਆਂ ਇਹ ਆਖਦੀਆਂ ਨੇ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕੇਵਲ ਇੱਥੋਂ ਨਸ਼ਾ ਜਿਹੜਾ ਉਹ ਤੁਸੀਂ ਖਤਮ ਕਰ ਦਿਓ। ਸੋ ਮੈਂ ਦੁਬਾਰਾ ਪਿੰਡ ਵਾਸੀਆਂ ਦਾ, ਸਮੁੱਚਿਆਂ ਦਾ, ਹਰਪਾਲ ਸਿੰਘ ਹੋਣਾ ਦਾ, ਸਿਮਰਨਜੀਤ ਸਿੰਘ ਹੋਣਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ। ਸਾਡੇ ਕੋਲ ਸਮਾਂ ਬਹੁਤ ਥੋੜ੍ਹਾ ਹੈ, ਇਸ ਕਰਕੇ ਇਹਦੇ ਸਮਾਂ ਇੱਥੇ ਜ਼ਿਆਦਾ ਬਿਤਾਉਂਦੇ ਅਸੀਂ 2-3 ਘੰਟੇ ਰਹਿ ਗਏ, ਪ੍ਰਚਾਰ ਖਤਮ ਹੋ ਜਾਣਾ। ਇਸ ਤੋਂ ਬਾਅਦ ਅਸੀਂ ਇਹ ਪਿੰਡ 'ਚ ਆਵਾਂਗੇ, ਜਿੱਤੀਏ ਹਾਰੀਏ ਇੱਕ ਵੱਖਰਾ ਮੈਟਰ, ਅਸੀਂ ਦੁਬਾਰਾ ਇਹ ਪਿੰਡ 'ਚ ਆਵਾਂਗੇ ਤੇ ਪੰਥ ਦੀ ਜਿਹੜੀ ਹੈ ਸ਼ਕਤੀ ਜਿਹੜੀ ਖਿਲਰੀ ਹੈ ਸਾਰੀ, ਉਹਨੂੰ ਇਕੱਠੀ ਕਰਕੇ ਤੇ ਪੰਜਾਬ 'ਚ ਜਿਹੜੀ ਹੈ ਅਸੀਂ 2027 'ਚ ਜਿਹੜੀ ਹੈ ਉਹ ਸਰਕਾਰ ਬਣਾਉਣੀ ਹੈ, ਸਾਡਾ ਟਾਰਗੇਟ ਹੈ। ਆ ਜਿਹੜਾ ਮੈਂ ਸਮੁੱਚੇ ਚੰਦੂ ਵਡਾਲਾ ਦੇ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਕਿ ਆ ਲਾਗੇ ਲਾਗੇ ਜਿਹੜੇ ਤੁਹਾਡੇ ਪਿੰਡ ਹੈ, ਇਹ ਮੋਰਚਾ ਤੁਸੀਂ ਸੰਭਾਲੋ, ਕਿਉਂਕਿ ਸਾਡੇ ਕੋਲ ਇੰਨੀ ਜਗ੍ਹਾ ਦੂਰ ਜਾਇਆ ਨਹੀਂ ਜਾ ਸਕਦਾ। ਇਹ ਜਿਹੜੀ 2027 'ਚ ਪੰਜਾਬ 'ਚ ਸਰਕਾਰ ਬਣਨੀ ਹੈ, ਜਿਹਦੀ ਉਹਦੇ ਲਈ ਨੀਂਹ ਪੱਥਰ ਅਜੇ ਪਾਰਲੀਮੈਂਟ ਦੀ ਇਲੈਕਸ਼ਨ ਹੈ, ਤੁਸੀਂ ਆਮ ਨਾ ਸਮਝੋ, ਇਹ ਉਹਦੇ ਲਈ ਨੀਂਹ ਪੱਥਰ ਹੈ। ਜੇ ਤੁਸੀਂ ਸਾਨੂੰ ਇੱਥੋਂ ਸ਼ਕਤੀ ਬਖਸ਼ਦੇ ਹੋ ਤੇ ਅਸੀਂ ਪੰਜਾਬ 'ਚ 2027 'ਚ ਸਰਕਾਰ ਬਣਾਵਾਂਗੇ।
ਬਾਜਵਾ ਸਾਹਿਬ, ਅੱਜ ਬਾਰਡਰ ਦੇ ਨਾਲ ਲੱਗਦੇ ਪਿੰਡਾਂ 'ਚ ਭਰਵਾਂ ਹੁੰਗਾਰਾ ਮਿਲਿਆ। ਬਾਰਡਰ ਦੇ ਪਿੰਡਾਂ ਦੇ ਹਾਲਤ ਖਸਤਾ ਹੈ, ਕਈ ਸੁੱਖ ਸਹੂਲਤਾਂ ਤੋਂ ਵਾਂਝੇ ਵੀ ਨੇ ਲੋਕ, ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਪਿਛਲੇ 19 ਸਾਲ ਮੈਂ ਨਾਲ ਹੀ ਇਹਨਾਂ ਦੇ ਗੁਰਦੁਆਰਾ ਕਰਤਾਰਪੁਰ ਸਾਹਿਬ ਜਿਹੜਾ ਉਹਦਾ ਲਾਂਘਾ ਖੁਲਾਉਣ ਲਈ ਸੰਘਰਸ਼ ਕੀਤਾ ਹੈ। ਅਸੀਂ ਉਸ 19 ਸਾਲਾਂ ਦੇ ਸਮੇਂ 'ਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਉੱਥੋਂ ਦੇ ਰਾਸ਼ਟਰਪਤੀ, ਇੱਥੋਂ ਦੇ ਪ੍ਰਧਾਨ ਮੰਤਰੀ, ਕਈ ਇੱਕ ਇੱਕ ਨਹੀਂ ਅਨੇਕਾਂ ਵਾਰ ਮੈਮੋਰੰਡਮ ਦੇ ਦਿੱਤੇ ਤੇ ਅਸੀਂ ਅਖੀਰ ਦੋਵਾਂ ਸਰਕਾਰਾਂ ਨੇ ਰਾਹ ਜਿਹੜਾ ਉਹ ਖੁਲਾਤਾ। ਸਾਡਾ ਹੁਣ ਅਗਲਾ ਸੰਘਰਸ਼ ਜਿਹੜਾ ਹੋਵੇਗਾ, ਇਸ ਰਾਹ, ਇਹ ਜਿਹੜਾ ਰਸਤਾ ਹੈ, ਇੱਥੋਂ ਵਪਾਰ ਸ਼ੁਰੂ ਹੋਵੇ। ਜੇ ਇੱਥੋਂ ਵਪਾਰ ਸ਼ੁਰੂ ਹੋ ਜਾਂਦਾ ਤੇ ਆਹ ਸਾਰੀ ਬੈਲਟ ਜਿਹੜੀ ਹੈ ਇਹ ਖੁਸ਼ਹਾਲ ਹੋ ਜਾਣੀ ਹੈ। ਗੁਰਦਾਸਪੁਰ ਜ਼ਿਲ੍ਹਾ ਖੁਸ਼ਹਾਲ ਹੋ ਜਾਣਾ, ਪੰਜਾਬ ਖੁਸ਼ਹਾਲ ਹੋ ਜਾਣਾ। ਜੇ ਇੱਥੋਂ ਵਪਾਰ ਖੁੱਲ੍ਹਦਾ, ਇਹ ਵਪਾਰ ਰਾਹੀਂ ਪਾਕਿਸਤਾਨ ਤੇ ਅਰਬ ਦੇਸ਼ਾਂ 'ਚ ਜਿਹੜਾ ਹੈ ਉਹ ਜਿਹੜਾ ਸਿੱਧਾ ਜਿਹੜੀ ਆ ਟਰਾਂਸਪੋਰਟ ਜਾਏਗੀ, ਉਹਦੇ ਨਾਲ ਵਪਾਰੀ, ਕਿਰਤੀ, ਜਿਹੜੇ ਕਿਸਾਨ ਨੇ, ਜਿਹੜੇ ਆਪਣੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੇਗਾ। ਸੈਂਟਰ ਦੀ ਲੰਬੇ ਸਮੇਂ ਤੋਂ ਇਹ ਪਾਲਿਸੀ ਆ, ਮੈਂ ਕਹਿ ਸਕਦਾ ਵਾਂ ਕਿ 1947 ਤੋਂ ਲੈ ਕੇ ਹੁਣ ਤੱਕ ਬਾਅਦ 'ਚ ਕਿ ਪੰਜਾਬ ਨੂੰ ਕਮਜ਼ੋਰ ਕਿਵੇਂ ਕਰਨਾ, ਪੰਥ ਨੂੰ ਕਮਜ਼ੋਰ ਕਿਵੇਂ ਕਰਨਾ, ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ। ਤੇ ਉਹ ਪੰਜਾਬ ਦੇ ਬਾਰਡਰ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਬਹੁਤ ਵੱਡਾ ਜਿਹੜਾ ਉਹ ਇਹਨਾਂ ਦੇ ਦਬਾਅ ਹੈ ਕਿ ਬਾਰਡਰ ਖੋਲ੍ਹੋ, ਇਹ ਵਪਾਰ ਇੱਥੋਂ ਸ਼ੁਰੂ ਹੋਣਾ ਚਾਹੀਦਾ। ਪਰ ਉਹ ਖੋਲ੍ਹਦੇ ਇਸ ਕਰਕੇ ਨਹੀਂ ਕੇਂਦਰ ਸਰਕਾਰ ਵੀ ਇਹ ਕਿਤੇ ਪੰਜਾਬੀ ਖੁਸ਼ਹਾਲ ਨਾ ਹੋ ਜਾਣ। ਜਿਹੜਾ ਪੰਜਾਬ ਦੀ ਸਾਡੀ ਆ ਕਣਕ, ਝੋਨਾ ਜਿਹੜਾ ਜਾਂ ਕੋਈ ਹੋਰ ਫਸਲ ਜਿਹੜੀ ਹੈ, ਜੇ ਉਹ ਪਾਕਿਸਤਾਨ ਜਾਣੀ ਹੈ ਤੇ ਉਹ ਵਾਇਆ ਜਿਹੜੀ ਹੈ ਸਮੁੰਦਰ ਜਰੀਏ ਗੁਜਰਾਤ ਤੋਂ ਹੋ ਕੇ ਉਸ ਤੋਂ ਬਾਅਦ ਦੁਬਈ ਜਾਂਦੀ ਹੈ। ਦੁਬਈ ਤੋਂ ਬਾਅਦ ਇਹ ਤੁਹਾਡੇ ਤੋਂ ਇੱਥੋਂ 20 ਕਿ 30 ਕਿਲੋਮੀਟਰ ਲਾਹੌਰ ਹੈ, 40 ਕਿਲੋਮੀਟਰ ਹੋਏਗਾ, ਉੱਥੇ ਜਾਂਦੀ ਹੈ, ਜਿਹੜੀ ਤਿੰਨ ਗੁਣਾ ਮਹਿੰਗੀ ਹੋ ਜਾਂਦੀ ਹੈ। ਜੇ ਇਹੋ ਹੀ ਬਾਰਡਰ ਖੁੱਲ੍ਹ ਜਾਣ ਤੇ ਜਿਹੜਾ ਉੱਥੇ 20 ਰੁਪਏ ਟਮਾਟਰ ਹੈ, ਉਹ ਉੱਥੇ 200 ਰੁਪਏ ਵਿਕ ਰਿਹਾ। ਜਿਹੜਾ ਇੱਥੇ 2000 ਦੀ ਕਣਕ ਹੈ, ਉੱਥੇ 7-8 ਹਜ਼ਾਰ ਦੀ ਕਣਕ ਹੈ। ਸੋ ਅਸੀਂ ਇਹ ਲਈ, ਕਿਉਂਕਿ ਅਸੀਂ ਸੰਘਰਸ਼ੀ ਬੰਦੇ ਹਾਂ, ਮੈਂ ਕਦੇ ਕੋਈ ਸਰਕਾਰ ਨਹੀਂ ਹੰਢਾਈ, ਕਦੇ ਕਿਸੇ ਸਰਕਾਰ ਦਾ ਹਿੱਸਾ ਨਹੀਂ ਰਿਹਾ। ਪੰਜਾਬ 'ਚ ਕੋਈ 30 ਸਾਲ, 1988 ਦਾ ਮੈਂ ਰਾਜਨੀਤੀ 'ਚ ਆਇਆ ਸੀ, ਪਰ ਮੈਂ ਜਥੇਦਾਰ ਕੁਲਦੀਪ ਸਿੰਘ ਵਡਾਲੇ ਨਾਲ ਜਾ ਕੇ ਤੇ ਉਹਨਾਂ ਨੇ ਬਾਦਲ ਦਾ ਜਿਹੜਾ 1996 'ਚ ਉਹਨਾਂ ਨੇ ਛੱਡਤਾ ਸਾਥ, ਮੈਂ ਵੀ ਛੱਡਤਾ, ਉਹ ਚਲੇ ਗਏ ਵਾਪਸ, ਮੈਂ ਨਹੀਂ ਗਿਆ। ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਹੈ। ਮੈਂ ਕਦੇ ਕੋਈ ਸਰਕਾਰ ਨਹੀਂ ਹੰਢਾਈ, ਸਰਕਾਰਾਂ ਦੇ ਖਿਲਾਫ ਰਿਹਾ ਵਾਂ। ਪੰਜਾਬ 'ਚ 1992 ਤੋਂ ਬਾਅਦ 30 ਸਾਲ ਰਾਜ ਰਿਹਾ, 15 ਸਾਲ ਕਾਂਗਰਸ ਦਾ ਤੇ 15 ਸਾਲ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ। ਕੋਈ ਪੰਜਾਬ ਦਾ ਮੰਤਰੀ, ਐਮਐਲਏ ਕਹਿ ਦੇ ਕਿ ਗੁਰਿੰਦਰ ਬਾਜਵਾ ਕਦੇ ਕਿਸੇ ਕੋਲ ਗਿਆ ਹੋ, ਕਦੇ ਕਿਸੇ ਨੂੰ ਕੰਮ ਆਖਿਆ ਹੋ। ਜੇ ਕੰਮ ਕੋਈ ਪੈਂਦਾ ਹੈ, ਫਿਰ ਸਾਡਾ ਕੰਮ ਕੋਈ ਰੁਕਦਾ ਨਹੀਂ। ਸਾਡੀ ਆ ਜਿਹੜੀ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਵਾਲੀ ਟੀਮ ਹੈ, ਬੜੀ ਸਟਰੋਂਗ ਤੇ ਸਾਫ਼ ਸੁਥਰੇ ਬੰਦਿਆਂ ਦੀ, ਕੋਈ ਇਹਨਾਂ ਤੇ ਦਾਗ ਨਹੀਂ ਗਾ। ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ। ਜੇ ਚੰਗਾ ਅਫਸਰਾਂ ਕੋਲ ਜਾਂਦੇ ਆ ਤੇ ਸਾਡਾ ਕੋਈ ਕੰਮ ਰੁਕਦਾ ਨਹੀਂ, ਤੇ ਜੇ ਰੁਕ ਵੀ ਜਾਏ ਤੇ ਬਾਬੇ ਨਾਨਕ ਦੇ ਅਰਦਾਸ ਕਰਦੇ ਆ, ਸਿੱਧੀਆਂ ਹੋਈ ਜਾਂਦੀ। ਪਰ ਜਿਹੜਾ ਜੋ ਕੁਝ ਆ ਹੋ ਰਿਹਾ ਨਾ, ਨੂੰ ਖੁਸ਼ਹਾਲ ਬਣਾਉਣ ਲਈ ਉਹਨਾਂ ਲੋਕਾਂ ਨੂੰ ਲਿਆਉਣਾ ਪਏਗਾ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਪਰਖਿਆ ਹੈ।
ਇਹ ਬੰਦੇ ਆ ਕੋਈ।
ਇਹ ਲੋਕ ਜਿਨ੍ਹਾਂ ਦਾ ਕੋਈ ਪੰਜਾਬ ਦੀ ਧਰਤੀ ਤੇ ਸੰਘਰਸ਼ ਨਹੀਂ ਸੀ, ਅੱਜ ਉਹ ਲੋਕ ਪੰਜਾਬ ਦੀ ਧਰਤੀ ਤੇ ਰਾਜ ਕਰ ਰਹੇ ਨੇ। ਦਿੱਲੀ ਦੀ ਟੀਮ ਜਿਹੜੀ ਉਹ 150 ਬੰਦੇ ਦੀ ਟੀਮ ਹੈ, ਅਸਲ 'ਚ ਰਾਜ ਪੰਜਾਬ ਤੇ ਉਹ ਕਰ ਰਹੀ ਹੈ। ਸੋ ਤੁਹਾਨੂੰ ਬੇਨਤੀ ਕੀਤੀ ਜਾਂਦੀ ਸਾਰਿਆਂ ਨੂੰ ਕਿ ਤੁਸੀਂ ਇੱਕ ਇੱਕ ਵੋਟ ਜਿਹੜੀ ਹੈ ਉਹ ਬਾਲਟੀ 'ਚ ਪਾਓ, ਚੋਣ ਨਿਸ਼ਾਨ ਹੈ ਸਾਡਾ, ਉਹਨੂੰ ਪਵਾਓ। ਇੱਕ ਇੱਕ ਵੋਟ ਜਿਹੜੀ ਤੁਹਾਡੀ ਹੈ ਉਹ ਪੰਥ ਨੂੰ।